ਤਕਲੀਫ ਸਾਰੇ ਆ, ਗਰਦਨ ਆਕੜੀ ਹੋਈ ਸੀ ਮੇਰੀ ਪੂਰੀ ਹੋਈ।
ਤੇ ਅੱਖ ਦੇ ਵਿੱਚ ਜਿਹੜੀ ਚੀਜ਼ ਪੈਂਦੀ?
ਅੱਖ 'ਚ ਵੀ ਇੱਕ ਚੀਜ਼ ਪੈਂਦੀ, ਉਹ ਵੀ ਦਰਦ ਠੀਕ ਆ ਤੇ ਨਾਰਮਲ ਹੋ ਗਿਆ।
ਜਿਹੜਾ ਪੇਸ਼ੈਂਟ ਆਪਣੇ ਕੋਲੇ ਆਊਗਾ, ਮੈਂ ਤੁਹਾਨੂੰ ਇੱਥੇ ਦਾਅਵੇ ਨਾਲ ਕਹਿਣਾ ਜੀ ਵੀ ਟਾਈਮ ਲੱਗ ਸਕਦਾ ਇੱਥੇ ਤੇਰੇ ਕੋਲੇ, ਭਾਵੇਂ ਇੱਕ ਅੱਧਾ ਘੰਟਾ ਲੱਗ ਜੇ, ਘੰਟਾ ਲੱਗ ਜੇ, ਭਾਵੇਂ ਦੋ ਘੰਟੇ ਲੱਗ ਜੇ।
ਠੀਕ ਹੈ ਜੀ।
ਉਹਨੂੰ ਬਿਨਾਂ ਸਟੀਰੋਇਡ ਤੋਂ ਬਿਲਕੁਲ ਠੀਕ ਕਰਕੇ ਭੇਜਾਂਗੇ ਉਹਨੂੰ ਜੀ।
ਹਾਂਜੀ, ਫਰਕ ਆ। ਮੈਂ ਪਹਿਲੀ ਵਾਰ ਹੀ ਆਈ ਹਾਂ ਅੱਜ, ਮੈਨੂੰ ਬਹੁਤ ਫਰਕ ਪੈ ਗਿਆ।
ਦੋ ਘੰਟੇ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਉਹਦੇ ਮੂੰਹੋਂ ਬੁਲਾ ਦਿਆਂਗੇ ਵੀ ਆ ਮੈਨੂੰ ਬ- ਮੈਂ ਠੀਕ ਆ ਬਿਲਕੁਲ।
ਦਵਾਈਆਂ ਮੈਂ ਬਹੁਤ ਖਾਧੀਆਂ, ਮੈਨੂੰ ਕਈ ਸਾਲ ਹੋ ਗਏ ਦਵਾਈਆਂ ਖਾਂਦੇ। ਦਰਦ ਬਹੁਤ ਸੀ, ਜਦ ਉੱਠਦੀ ਬਹਿੰਦੀ ਸੀ ਬਹੁਤ ਔਖੀ ਉੱਠਦੀ ਸੀ।
ਇਹ ਗੋਡੇ ਸਿੱਧੇ ਨਹੀਂ ਸੀ ਹੁੰਦੇ?
ਹਾਂਜੀ, ਬਹੁਤ ਫਰਕ ਪੈ ਗਿਆ ਮੈਨੂੰ, ਅੱਜ ਹੀ ਫਰਕ ਲੱਗ
ਬਿਮਾਰੀਆਂ ਨੂੰ ਆਪਾਂ ਕਿਵੇਂ ਕੰਟਰੋਲ ਕਰ ਸਕਦੇ, ਇਹਨਾਂ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ।
ਇਹ ਡਿਸਕ ਪ੍ਰੋਬਲਮ ਸੀਗੀ ਜੀ, ਦਰਦ ਹੁੰਦਾ ਰਹਿੰਦਾ ਸੀ ਬਹੁਤ ਜ਼ਿਆਦਾ ਹੀ, ਹੋ ਗਏ ਦੋ ਤਿੰਨ ਸਾਲ, ਪਰ ਹੁਣ ਜਦੋਂ ਦਾ ਤੁਹਾਡੇ ਕੋਲ ਆਉਣ ਲੱਗਿਆ ਮੈਂ ਉਦੋਂ ਦਾ ਬਹੁਤ ਫਰਕ ਪਿਆ ਹੋਇਆ ਜੀ।
ਸਾਡੀ ਜਿਹੜੀ ਮੈਡੀਸਨ ਆ, ਉਹ ਕੱਲੀ ਸਟੀਰੋਇਡ ਤੱਕ ਸੀਮਿਤ ਨਾ ਹੋਵੇ।
ਹਾਂਜੀ।
ਉਹ ਜਿਹੜੇ ਤੱਤਾਂ ਦੀ ਘਾਟ ਆ, ਉਹਨੂੰ ਪੂਰਾ ਕਰਨ ਦਾ ਦੀ ਸਮਰੱਥਾ ਰੱਖਦੀ ਹੋਵੇ।
ਕਮਰ ਦਰਦ ਜੀ ਬਹੁਤ ਫਰਕ ਪਿਆ ਹੋਇਆ ਜੀ।
ਚਰਬੀ ਵਧਣ ਦੇ ਕਰਕੇ ਸਾਡਾ ਪੇਟ ਵਧ ਰਿਹਾ ਜੀ। ਪੇਟ ਵਧਣ ਨਾਲ ਬੰਦਾ ਵੈਸੇ ਹੀ ਬੇਢਵਾ ਹੋ ਜਾਂਦਾ। ਅੱਜ ਕੱਲ੍ਹ ਫਿਜ਼ੀਕਲ ਐਕਟੀਵਿਟੀ ਬਿਲਕੁਲ ਖਤਮ ਹੋ ਚੁੱਕੀ ਆ। ਮੈਡੀਸਨ ਦੇ ਨਾਲ ਅਸੀਂ ਪੇਸ਼ੈਂਟ ਨੂੰ ਇੱਕ ਵਾਰੀ ਕਿਉਰ ਕਰ ਸਕਦੇ ਹਾਂ, ਲੰਬਾ ਸਮਾਂ ਠੀਕ ਰਹਿਣ ਦੇ ਲਈ ਉਹਨੂੰ ਐਕਸਰਸਾਈਜ਼ ਕਰਨੀ ਪੈਣੀ ਹੈ ਜੀ।
ਹਰ ਕੋਈ ਅੱਜ ਕੱਲ ਰੀੜ੍ਹ ਦੀ ਹੱਡੀ ਤੋਂ ਪਰੇਸ਼ਾਨ ਆ, ਕੋਈ ਸਰਵਾਈਕਲ ਤੋਂ ਪਰੇਸ਼ਾਨ ਆ, ਕੋਈ ਗੋਡਿਆਂ ਤੋਂ ਪਰੇਸ਼ਾਨ ਆ, ਕੋਈ ਰੀੜ੍ਹ ਦੀ ਹੱਡੀ ਤੋਂ ਪਰੇਸ਼ਾਨ ਆ। ਕਿਸੇ ਦਾ ਤਾਂ ਇਦਾਂ ਦਾ ਦਰਦ ਆ ਕਿ ਦਵਾਈਆਂ ਖਾ ਖਾ ਕੇ ਲੋਕੀ ਅੱਕ ਚੁੱਕੇ ਆ, ਖੋਖਲੇ ਹੋ ਚੁੱਕੇ ਆ, ਬੈਂਕ ਲੋਕਾਂ ਦੇ ਖੋਖਲੇ ਹੋ ਚੁੱਕੇ ਆ, ਪਰ ਆਰਾਮ ਨਹੀਂ ਆਇਆ। ਅੱਜ ਅਸੀਂ ਪਹੁੰਚੇ ਹਾਂ Jagraon ਡਾਕਟਰ ਚਰਨਜੀਤ ਸਿੰਘ ਗਿੱਲ ਕੋਲ, ਜਿੱਥੇ ਕਿ ਇਲੈਕਟ੍ਰੋ ਹੋਮਿਓਪੈਥਿਕ ਅਤੇ ਆਯੁਰਵੈਦਿਕ ਨਾਲ ਟ੍ਰੀਟਮੈਂਟ ਕਰਦੇ ਆ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਤੁਸੀਂ ਜ- ਜਲੰਧਰ ਤੋਂ ਚੱਲ ਕੇ ਅਰੁਣ ਕੁਮਾਰ ਜੀ, ਤੁਹਾਨੂੰ ਮੋਸਟ welcome.
Sir, ਜਿੱਦਾਂ ਕਿ ਅੱਜ ਕੱਲ ਦੇਖਿਆ ਜਾ ਰਿਹਾ ਕਿ ਪਹਿਲਾਂ ਬਜ਼ੁਰਗਾਂ ਨੂੰ ਕਹਿੰਦੇ ਸੀਗੇ ਕਿ ਹਾਂ ਵੀ ਬੈਕ ਪੇਨ ਸ਼ੁਰੂ ਹੋ ਗਈ, ਰੀੜ੍ਹ ਦੀ ਹੱਡੀ ਦੀ ਦਰਦ ਸ਼ੁਰੂ ਹੋ ਗਈ, ਜਿੱਦਾਂ ਕਿ ਠੰਡ ਆ ਜਾਂਦੀ ਆ।
ਜੀ।
ਪਰ ਅੱਜ ਕੱਲ ਬੱਚਿਆਂ ਨੂੰ ਤਾਂ ਅਹ, ਔਰਤਾਂ ਨੂੰ ਬੜੀ ਜ਼ਿਆਦਾ ਪ੍ਰੋਬਲਮ ਦੇਖਣ ਨੂੰ ਮਿਲ ਰਹੀ ਹੈ। ਇਹਦਾ ਕੀ ਕਾਰਨ ਕੀ ਹੈ, ਮੁੱਖ ਕਾਰਨ ਇਹਦਾ?
ਜੋੜ ਦਰਦਾਂ ਸੰਬੰਧੀ ਜਿੰਨੀ ਵੀ ਪ੍ਰੋਬਲਮ ਆ ਰਹੀ ਹੈ ਜੀ, ਇਹਦੇ ਵਿੱਚ ਜ਼ਿਆਦਾਤਰ ਤਾਂ ਗਲਤ ਖਾਣ ਪੀਣ। ਇਹਦੇ ਮੇਨ ਕਾਰਨਾਂ ਦੇ ਵਿੱਚ ਜਿਵੇਂ ਆਪਾਂ ਦੇਖਿਆ ਜਾਂਦਾ ਜੀ ਅਰੁਣ ਕੁਮਾਰ ਜੀ, ਜਿਵੇਂ ਸੂਖਸ਼ਮ ਤੱਤਾਂ ਦੀ ਕਮੀ ਹੋ ਰਹੀ ਆ।
ਹਾਂਜੀ।
Calcium, iron, vitamin B twelve, vitamin D ਦੀ ਕਮੀ ਇਹਦੇ ਵਿੱਚ ਮੁੱਖ ਦੇ- ਦੇ- ਦੇਖੀ ਜਾਂਦੀ ਆ।
ਹੂੰ ਹੂੰ
ਇਹਦੇ ਨਾਲ ਨਾਲ ਗਲਤ ਖਾਣ ਪੀਣਾ, ਗਲਤ ਪੋਸਚਰ ਦੇ ਵਿੱਚ ਬੈਠਣਾ ਲਗਾਤਾਰ, ਕਈ ਐਸ- ਐਸੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਆਪਣਾ ਲਾਈਫ ਸਟਾਈਲ ਸਟਾਈਲ ਨੂੰ ਗਲਤ ਕਰ ਰਹੀਆਂ ਹੈ।
ਠੀਕ ਹੈ ਜੀ। ਪਰ ਮੈਂ ਵੈਸੇ ਗੱਲ ਕਰਦਾ ਆ, ਜਿੱਦਾਂ ਤੁਸੀਂ ਕਹਿੰਦੇ ਕਿ ਠੀਕ ਹੈ ਜੀ, ਅਹ, ਗਲਤ ਪੋਸਚਰ 'ਚ ਬੈਠਣਾ ਹੈ ਨਾ, ਗਲਤ ਤਰੀਕੇ ਨਾਲ ਸੋਣਾ, ਤਾਂ ਇਹਦਾ ਇਲਾਜ ਜਿਹੜਾ ਆ ਕਿ ਇਹ ਸਿਰਫ ਅ, ਮਤਲਬ ਕਿ ਫਿਜ਼ੀਓਥੈਰੇਪੀ ਵਿੱਚ ਰਹਿ ਗਿਆ ਕਿ ਆਯੁਰਵੈਦਿਕ ਤਰੀਕੇ ਨਾਲ ਵੀ ਇਹਦਾ ਇਲਾਜ ਹੋ ਜਾਂਦਾ ਆ?
ਜੀ। ਨਹੀਂ, ਫਿਜ਼ੀਓਥੈਰੇਪੀ ਆਪਣੀ ਜਗ੍ਹਾ ਤੇ ਠੀਕ ਆ ਜੀ, ਪਰ ਜਿਹੜਾ ਜਿਹੜੀ ਮੈਡੀਸਨ ਦੀ ਗੱਲ ਆ, ਜਿਹੜੇ ਤੱਤਾਂ ਦੀ ਕਮੀ ਪੈ ਗਈ ਆ, ਤੱਤਾਂ ਦੀ ਕਮੀ ਪੈ ਗਈ, ਉਹ ਅਜੇ ਮੈਡੀਸਨ ਦੇ ਨਾਲ ਪੂਰੀ ਕੀਤੀ ਜਾ ਸਕਦੀ ਹੈ।
ਜਿਹੜੀ ਤੱਤਵਾਂ ਦੀ ਕਮੀ ਪੈ ਗਈ ਹੈ ਸਰੀਰ
ਸਾਡੀ ਜਿਹੜੀ ਮੈਡੀਸਨ ਆ, ਉਹ ਕੱਲੀ ਸਟੀਰੋਇਡ ਤੱਕ ਸੀਮਿਤ ਨਾ ਹੋਵੇ।
ਹਾਂਜੀ।
ਉਹ ਜਿਹੜੇ ਤੱਤਾਂ ਦੀ ਘਾਟ ਆ, ਉਹਨੂੰ ਪੂਰਾ ਕਰਨ ਦਾ ਦੀ ਸਮਰੱਥਾ ਰੱਖਦੀ ਹੋਵੇ।
ਠੀਕ ਹੈ ਜੀ।
ਦੋ ਨੰਬਰ ਤੇ ਜਿਵੇਂ ਅੱਜ ਕੱਲ੍ਹ ਗਲਤ ਖਾਣ ਪੀਣ ਦਾ, ਜਿਵੇਂ ਆਪਣੇ ਡਰਾਈ ਫਰੂਟ ਵੀ ਆਪਣੇ ਗਲਤ ਆ ਰਹੇ ਆ ਜੀ, ਸਬਜ਼ੀਆਂ ਦੇ ਵਿੱਚ ਵੀ ਬ- ਆਪਣਾ ਜ਼ਹਿਰੀਲਾ ਮਾਦਾ ਆ ਰਿਹਾ ਹੈ।
ਹੂੰ ਹੂੰ। ਹੂੰ ਹੂੰ।
ਇਹਨਾਂ ਗੱਲਾਂ ਦਾ ਵੀ ਪੂਰੀ ਬੋਡੀ ਦੇ ਤੇ ਅਸਰ ਆ। ਬਾਕੀ ਜਿਹੜੇ ਮਨੁੱਖ ਆ, ਅੱਜ ਕੱਲ੍ਹ ਫਿਜ਼ੀਕਲ ਐਕਟੀਵਿਟੀ ਬਿਲਕੁਲ ਖਤਮ ਹੋ ਚੁੱਕੀ ਆ।
ਹੂੰ ਹੂੰ।
ਫਿਜ਼ੀਕਲ ਐਕਟੀਵਿਟੀ ਐਕਟੀਵਿਟੀ ਦੇ ਵਿੱਚ ਜੋਗਿੰਗ ਕਰਨੀ ਚਾਹੀਦੀ ਆ, ਸਾਈਕਲਿੰਗ ਕਰਨੀ ਚਾਹੀਦੀ ਆ, ਯੋਗਾ ਕਰਨਾ ਚਾਹੀਦਾ ਇਹਦੇ ਵਿੱਚ। ਇਸ ਕਰਕੇ ਜੇ ਜੇ ਲੋਕ ਇਹ ਚਾਹਣ ਵੀ ਅਸੀਂ ਬਿਨਾਂ ਦਵਾਈਆਂ ਤੋਂ ਹੀ, ਸੌਰੀ, ਬਿਨਾਂ ਮਤਲਬ ਆਪਣਾ ਅ, ਹੱਥ ਹੱਥ ਪੱਲਾ ਹਿਲਾਏ ਹਿਲਾਏ ਕੀਤੇ ਤੇ ਵੀ ਫਿਜ਼ੀਕਲ ਐਕਟੀਵਿਟੀ ਤੋਂ ਬਿਨਾਂ ਹੀ ਠੀਕ ਹੋ ਜਾਵਾਂਗੇ, ਫਿਰ ਤਾਂ ਸਾਰੀ ਜ਼ਿੰਦਗੀ ਦਵਾਈਆਂ ਤੇ ਰਹਿਣਗੇ ਜੀ। ਕਿਉਂਕਿ ਮੈਡੀਸਨ ਦੇ ਨਾਲ ਅਸੀਂ ਪੇਸ਼ੈਂਟ ਨੂੰ ਇੱਕ ਵਾਰੀ ਕਿਉਰ ਕਰ ਸਕਦੇ ਹਾਂ, ਲੰਬਾ ਸਮਾਂ ਠੀਕ ਰਹਿਣ ਦੇ ਲਈ ਉਹਨੂੰ ਐਕਸਰਸਾਈਜ਼ ਕਰਨੀ ਪੈਣੀ ਹੈ ਜੀ।
ਮਤਲਬ ਤੁਹਾਡਾ- ਐਕਸਰਸਾਈਜ਼ ਕਰਨੀ ਪਈ ਹੈ। ਮਤਲਬ ਮੈਂ ਤੁਹਾਡਾ ਕਹਿਣ ਦਾ ਮਤਲਬ ਕਿ ਸਿਰਫ ਐਕਸਰਸਾਈਜ਼ ਨਾਲ ਹੀ ਇਕੱਲੇ ਨਹੀਂ ਫਰਕ ਪੈਂਦਾ, ਨਾਲ ਨਾਲ ਜਿਹੜੀ ਸਰੀਰ 'ਚ ਕਮੀ ਪੇਸ਼ੀ, ਜਿਹੜੀ ਘਾਟ ਹੈਗੀ ਕਿਸੇ ਸੈੱਲਾਂ ਦੀ, ਉਹ ਨਾਲ ਨਾਲ ਮੈਡੀਸਿਨ ਦੇ ਨਾਲ ਪੂਰੀ ਹੁੰਦੀ ਹੈ ਇਹਦੀ।
ਉਹ ਸਰ ਇੱਕ ਵਾਰੀ ਮੈਡੀਸਨ ਦੇ ਨਾਲ ਇੱਕ ਵਾਰੀ ਤਾਂ ਕਰਨੀ ਪੈਣੀ ਹੈ। ਮੰਨ ਕੇ ਚੱਲੋ ਸਾਈਨੋਵੀਅਲ ਫਲੂਇਡ ਦੀ ਕਮੀ ਪੈ ਗਈ, ਉਹਦੇ ਨਾਲ ਨਾਲ ਕਾਰਟਿਲੇਜ ਦੀ ਕ- ਬੜਾ ਖ- ਜਿਹਨੂੰ ਗਰੀਸ ਕਹਿੰਦੇ, ਖਤਮ ਹੋ ਗਿਆ।
ਹਾਂਜੀ ਜਿਹੜੀ ਗੋਡਿਆਂ 'ਚ ਗਰੀਸ ਹੁੰਦੀ ਜਿੱਦਾਂ।
ਗੋਡਿਆਂ ਦੀ ਗਰੀਸ ਜੀ।
ਹਾਂਜੀ ਹਾਂਜੀ
ਉਹਦੇ ਲਈ ਇੱਕ ਵਾਰੀ ਇੱਕ ਵਾਰੀ ਜਿਹੜੀ ਘਾਟ ਪੈ ਗਈ ਆ, ਡੀਜਨਰੇਸ਼ਨ ਹੋ ਗਈ, ਉਹਨੂੰ ਰੀਜਨਰੇਟ ਤਾਂ ਕਰਨਾ ਪੈਣਾ ਨਾ ਮੈਡੀਸਨ ਦੇ ਜ਼ੋਰ ਨਾਲ।
ਹਾਂਜੀ ਹਾਂਜੀ
ਮੈਡੀਸਨ ਦੇ ਨਾਲ ਰੀਜਨਰੇਟ ਕਰਾਂਗੇ, ਉਸ ਤੋਂ ਬਾਅਦ ਐਕਸਰਸਾਈਜ਼ ਦੱਸ ਦਿਆਂਗੇ ਤੇ ਉਹ ਪੇਸ਼ੈਂਟ ਕਰਦਾ ਰਹੇ ਲਗਾਤਾਰ, ਆਪਦੀ ਫਿਜ਼ੀਕਲ ਐਕਟੀਵਿਟੀ ਕਰੇ, ਦੋ ਤਿੰਨ ਘੰਟੇ ਸੈਰ ਕਰੇ ਘੱਟੋ ਘੱਟ, ਜੇ ਹੋਰ ਕੁਝ ਨਹੀਂ ਕਰ ਸਕਦਾ ਤਾਂ ਸੈਰ ਹੀ ਕਰੇ ਦੋ ਤਿੰਨ ਚਾਰ ਘੰਟੇ, ਇਹਦੇ ਨਾਲ ਬਹੁਤ ਫਾਇਦਾ ਹੋਊਗਾ ਜੀ।
ਹੂੰ ਹੂੰ। ਇੱਕ ਚੀਜ਼ ਮੈਨੂੰ ਦੱਸੋ ਕਿ ਜਿਹੜਾ ਮੰਨ ਲਓ ਕਿ ਬੈਕ ਪੇਨ ਕਾਫੀ ਟਾਈਮ ਤੋਂ ਲੋਕਾਂ ਨੂੰ, ਮੰਨ ਲਓ ਕਿ ਪੰਜ ਸਾਲ ਹੋ ਗਏ, ਦਸ ਸਾਲ ਹੋ ਗਏ, ਮੰਨ ਲਓ ਕਿ ਇੰਨਾ ਟਾਈਮ ਹੋ ਹੀ ਜਾਂਦਾ ਕਿ ਖੱਜਲ ਖਰਾਬ ਹੀ ਹੋ ਜਾਂਦੇ, ਕਦੇ ਇੱਧਰ ਧੱਕੇ ਖਾ ਲਏ, ਕਦੇ ਉੱਧਰ ਧੱਕੇ ਖਾ ਲਏ, ਚਾਰ ਪੰਜ ਸਾਲ ਮੰਨ ਲਓ ਨਿਕਲ ਗਏ ਬੰਦੇ ਦੇ, ਤਾਂ ਉਹ ਕਿੰਨੇ ਚਿਰ ਚ ਆਰਾਮ ਆਉਣਾ ਸ਼ੁਰੂ ਹੋ ਜਾਂਦਾ ਬੰਦੇ ਨੂੰ?
ਜੀ। ਉਹ ਸਰ ਇੱਥੇ ਜਿਹੜਾ ਜਿਹੜਾ ਪੇਸ਼ੈਂਟ ਆਪਣੇ ਕੋਲੇ ਆਊਗਾ, ਮੈਂ ਤੁਹਾਨੂੰ ਇੱਥੇ ਦਾਅਵੇ ਨਾਲ ਕਹਿਣਾ ਜੀ ਵੀ ਟਾਈਮ ਲੱਗ ਸਕਦਾ ਇੱਥੇ ਤੇਰੇ ਕੋਲੇ, ਭਾਵੇਂ ਇੱਕ ਅੱਧਾ ਘੰਟਾ ਲੱਗ ਜੇ, ਘੰਟਾ ਲੱਗ ਜੇ, ਭਾਵੇਂ ਦੋ ਘੰਟੇ ਲੱਗ ਜੇ।
ਠੀਕ ਹੈ ਜੀ।
ਉਹਨੂੰ ਬਿਨਾਂ ਸਟੀਰੋਇਡ ਤੋਂ, ਬਿਨਾਂ ਕੋਈ ਪੇਨ ਕਿਲਰ ਦੇ ਮੈਡੀਸਨ ਐਲੋਪੈਥੀ ਦੇ ਦਿੱਤਿਆਂ ਬਿਲਕੁਲ ਠੀਕ ਕਰਕੇ ਭੇਜਾਂਗੇ ਉਹਨੂੰ ਜੀ।
ਬਿਲਕੁਲ ਠੀਕ
ਜੇ ਅੱਧੇ ਦੋ ਘੰਟੇ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਉਹਦੇ ਮੂੰਹੋਂ ਬੁਲਾ ਦਿਆਂਗੇ ਵੀ ਆ ਮੈਨੂੰ ਮੈਂ ਠੀਕ ਆ ਬਿਲਕੁਲ।
ਤਾਂ ਅਹ, ਅੱਛਾ, ਮੰਨ ਲਓ ਕਿ ਅਗਰ ਇੱਕ ਵਾਰ ਪੇਸ਼ੈਂਟ ਵਿਜ਼ਿਟ, ਇੱਕ ਵਾਰ ਵਿਜ਼ਿਟ ਕਰਨਾ ਪੈਂਦਾ ਕਿ ਬਾਰ-ਬਾਰ ਉਹਨੂੰ ਵਿਜ਼ਿਟ ਕਰਨਾ ਪੈਂਦਾ, ਤਿੰਨ ਵਾਰ, ਚਾਰ ਵਾਰ?
ਸਰ ਇਹ ਉਹਦੀ ਬਿਮਾਰੀ ਤੇ ਡਿਪੈਂਡ ਕਰਦਾ ਜੀ।
ਹਾਂਜੀ।
ਕਿਸੇ ਨੂੰ ਇੱਕ ਦੋ ਵਾਰੀ ਦੇ ਨਾਲ ਵੀ ਠੀਕ ਹੋ ਜਾਂਦਾ, ਕਈ- ਕਈਆਂ ਨੂੰ ਮਤਲਬ ਚਾਰ ਪੰਜ ਸੱਤ ਵਾਰੀ ਵੀ ਆਉਣਾ ਪੈ ਸਕਦਾ।
ਅੱਛਾ, ਚਾਰ ਪੰਜ ਸੱਤ ਵਾਰੀ ਆਣਾ।
ਹਾਂਜੀ।
ਅੱਛਾ ਸਰ, ਮੈਂ ਤੁਸੀਂ ਮਤਲਬ ਕਹਿ ਰਹੇ ਕਿ ਦੋ ਘੰਟੇ, ਤਿੰਨ ਦੋ ਘੰਟੇ 'ਚ ਤੁਸੀਂ ਪ੍ਰੋਪਰ ਬੰਦੇ ਨੂੰ ਠੀਕ ਕਰ ਦੋਗੇ?
ਬਿਲਕੁਲ ਜੀ।
ਇਹਦਾ ਹੋਰ ਵੀ ਕੋਈ ਕਾਰਨ ਕਾਰਨ ਹੈਗਾ ਮੇਨ?
ਹੋਰ ਕਾਰਨਾਂ ਦੇ ਵਿੱਚ ਇਹਦੇ ਜੀ ਜਿਵੇਂ L four L five ਲੰਬਰ ਰੀਜਨ ਦਾ ਆ ਗਿਆ।
ਅੱਛਾ ਜੀ। ਹਾਂਜੀ।
ਇਹਦੇ ਨਾਲ ਸੈਕਰਲ ਰੀਜਨ ਹੁੰਦਾ ਹੈ।
ਹੂੰ।
ਇਸ ਕਰਕੇ ਲੰਬਰ ਤੇ ਜਿਹੜਾ ਸੈਕਰਲ ਏਰੀਆ, ਇਹਦੇ ਵਿੱਚ ਗੜਬੜ ਆ ਰਹੀ ਹੈ, ਡਿਸਕ ਦੀ ਪ੍ਰੋਬਲਮ ਆ ਰਹੀ ਹੈ, ਡਿਸਕ ਬਲਜ ਹੋ ਰਹੀ ਹੈ ਸਰ।
ਅੱਛਾ ਜੀ।
ਡਿਸਕ ਜਦੋਂ ਬਲਜ ਹੋ ਜਾਊਗੀ, ਫਿਰ ਉਹਨੂੰ ਠੀਕ ਕਰਨ ਦੇ ਲਈ ਆਯੁਰਵੇਦ ਟ੍ਰੀਟਮੈਂਟ ਦੇ ਨਾਲ ਆਪਾਂ ਬਿਲਕੁਲ ਕਿਉਰ ਕਰਨ ਦੇ ਸਮਰੱਥ ਆਪਣਾ ਕਿਉਰ ਕਰਾਂਗੇ ਉਹਨੂੰ, ਉਹਦੇ ਨਾਲ ਰਿਜ਼ਲਟ ਅੱਛੇ ਹੋਣਗੇ।
ਤੇ ਜਿਹੜੇ ਲੋਕਾਂ ਨੇ ਬੈਲਟਾਂ ਲਾਈਆਂ ਹੁੰਦੀਆਂ, ਲੋਕੀ ਕਹਿੰਦੇ ਅੱਜ ਕੱਲ੍ਹ ਬੈਲਟ ਲਾਣੀ ਪੈਂਦੀ ਹੈ, ਡਿਸਕ ਹਿਲ ਜਾਂਦੀ ਆ, ਤਾਂ ਉਸ ਤਰੀਕੇ ਨਾਲ ਤੁਸੀਂ ਠੀਕ ਠੀਕ ਕਰਦੇ ਹੋ ਕਿ ਸਿਰਫ ਮੈਡੀਸਨ ਨਾਲ ਹੀ ਆਪਣਾ ਤਰੀਕੇ ਨਾਲ ਠੀਕ ਕਰ ਦਿੰਦੇ ਹੋ ਤੁਸੀਂ?
ਨਹੀਂ ਸਰ, ਉਹ ਉਹਨੂੰ ਪ- ਬਿਲਕੁਲ ਮੈਡੀਸਨ ਦੇ ਨਾਲ ਪਹਿਲਾਂ ਬਿਲਕੁਲ ਅ, ਠੀਕ ਕਰਕੇ ਉਹਦੇ ਜਿਹੜੇ ਸੂਖਸ਼ਮ ਤੱਤਾਂ ਦੀ ਕਮੀ ਪੈ ਗਈ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਮੇਨ ਕਾਰਨ ਆ, ਮੇਨ ਕਾਰਨ ਆਪਾਂ ਦੇਖਾਂਗੇ ਡਾਇਗਨੋਜ਼ ਡਾਇਗਨੋਜ਼ ਕਰਨ ਸਮੇਂ ਵੀ ਇਹਨੂੰ ਕੀ ਪ੍ਰੋਬਲਮ ਆ ਮੇਨ ਤਾਂ, ਕਿਉਂਕਿ ਪੇਸ਼ੈਂਟ ਆਪਣੇ ਸਾਹਮਣੇ ਹੋਏਗਾ, ਉਹਦਾ ਆਪਾਂ ਡਾਇਗਨੋਜ਼ ਕਰਾਂਗੇ ਕੀ ਕਾਰਨ ਆ, ਡਾਇਗਨੋਜ਼ ਦੇ ਅਕੋਰਡਿੰਗ ਆਪਾਂ ਟ੍ਰੀਟਮੈਂਟ ਕਰ ਦਿਆਂਗੇ ਉਹਨੂੰ ਤੇ ਆਪਾਂ ਪ੍ਰੋਪਰ ਠੀਕ ਕਰਾਂਗੇ ਜੀ ਉਹਨੂੰ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਤਾਂ ਅੱਜ ਕੱਲ੍ਹ ਸਰ ਇੱਕ ਚੀਜ਼ ਹੋਰ ਆ ਰਹੀ ਹੈ, ਜਿੱਦਾਂ ਕਿ ਰੀੜ੍ਹ ਦੀ ਹੱਡੀ ਤਾਂ ਚਲੋ ਹੋ ਗਈ ਆ, ਖਾਸ ਕਰ ਲੇਡੀਜ਼ ਵਿੱਚ ਸਰਵਾਈਕਲ ਦੀ ਪ੍ਰੋਬਲਮ ਕਾਫੀ ਦੇਖਣ ਨੂੰ ਮਿਲਦੀ ਪਈ ਇਸ ਟਾਈਮ, ਤਾਂ ਸਰਵਾਈਕਲ ਦਾ ਕਿਵੇਂ ਮੇਨ ਕਾਰਨ ਕੀ ਹੈਗਾ?
ਸਰਵਾਈਕਲ ਦਾ ਮੇਨ ਕਾਰਨ ਜਿਵੇਂ ਗਰਦਨ ਤੋਂ ਸ਼ੁਰੂ ਹੋ ਗਿਆ ਜੀ, ਰੀੜ੍ਹ ਦੀ ਹੱਡੀ ਦੇ ਸੱਤ ਉੱਪਰਲੇ ਸੱਤ ਮਣਕੇ ਇਹਦੇ ਰਿਪੇ- ਇਹਦੇ ਮੇਨ ਕਾਰਨ ਮੰਨੇ ਜਾਂਦੇ ਆ ਜੀ।
ਠੀਕ ਹੈ ਜੀ।
ਉਹਨਾਂ ਸੱਤ ਮਣਕਿਆਂ ਦੇ ਵਿੱਚ ਦੀ ਗੜਬੜੀ ਨੂੰ ਹੀ ਸਰਵਾਈਕਲ ਦਾ ਕਾਰਨ ਮੰਨਿਆ ਜਾਂਦਾ ਹੈ। ਸਰਵਾਈਕਲ ਦੇ ਵਿੱਚ ਜਿਹੜੀ ਮੇਨ ਜਿਵੇਂ ਗਰਦਨ ਦਾ ਅਕੜਾ, ਗਰਦਨ ਦਾ ਅਕੜ ਜਾਣਾ, ਅਕੜਾਅ ਪਾਣਾ, ਸਵੈਲਿੰਗ ਦੇਖੀ ਜਾਂਦੀ ਆ, ਮੋਢੇ ਜਕੜੇ ਜਾਂਦੇ ਆ, ਕਈ ਵਾਰੀ ਦਰਦ ਬਾਹਾਂ ਤੱਕ ਚਲਿਆ ਜਾਂਦਾ ਜੀ।
ਬਾਹਾਂ ਤੱਕ ਜਾਂਦਾ।
ਸੋ ਇਸ ਕਰਕੇ ਜਾਣੀ ਦੀ ਕਈ ਵਾਰੀ ਚੱਕਰ ਚੱਕਰ ਆਉਣ ਦੀ ਵੀ ਦੀ ਵੀ ਆਪਣਾ ਪ੍ਰੋਬਲਮ ਦੇਖੀ ਗਈ ਆ, ਚੱਕਰ ਆਉਂਦੇ ਆ ਤੇ ਇਹਦੇ ਨਾਲ ਸਵੈਲਿੰਗ ਹੁੰਦੀ ਆ, ਦਰਦ ਦਰਦ ਤਾਂ ਮੇਨ ਹੁੰਦਾ ਹੀ ਹੁੰਦਾ ਜੀ। ਇਹਦੇ ਵਿੱਚ ਮੇਨ ਹੱਡੀ ਦੀ ਕਮਜ਼ੋਰੀ ਗਣੇ ਦੇਖਿਆ ਜਾਂਦਾ ਜੀ। ਇਹਦੇ ਵਿੱਚ ਵੀ ਕਾਰਨ ਉਹੀ ਹੈ ਸਰ, ਸਾਈਨੋਵੀਅਲ ਫਲੂਇਡ ਤੇ ਕਾਰਟੀਲੇਜ, ਇਹ ਮੇਨ ਰੋਲ ਪਲੇ ਕਰਦੇ ਆ ਜੀ।
ਠੀਕ ਹੈ ਜੀ। ਤਾਂ ਜਿਹੜਾ ਅੱਜ ਕੱਲ ਚਲੋ ਸਰਵਾਈਕਲ ਦੀ ਵੀ ਗੱਲ ਹੋ ਗਈ, ਤਾਂ ਹੁਣ ਮੰਨ ਲਓ ਕਿ ਕਈਆਂ ਦੇ ਜਿਹੜੇ ਬਜ਼ੁਰਗਾਂ ਦੇ ਜਿਹੜੇ ਗੋਡੇ, ਅੱਜ ਕੱਲ ਕਹਿੰਦੇ ਕਿ ਗੋਡੇ ਰਿਪਲੇਸ ਕਰਾ ਲਓ, ਨੀ ਰਿਪਲੇਸ ਕਰਾ ਲਓ, ਗੋਡੇ ਬਦਲਾ ਲਓ, ਤਾਂ ਹੋਰ ਮੰਨ ਲਓ ਕਿ ਇਹ ਚੀਜ਼ਾਂ ਸਿਰਫ ਬਜ਼ੁਰਗਾਂ 'ਚ ਨਹੀਂ ਦੇਖਣ ਨੂੰ ਆ ਰਹੀਆਂ। ਮੇਰੇ ਖਿਆਲ ਨਾਲ ਪੈਂਤੀ ਚਾਲੀ ਸਾਲ ਦੇ ਜਿਹੜੇ ਬੰਦੇ ਆ, ਉਹਨਾਂ ਨੂੰ ਵੀ ਇਹ ਦੇਖਣ ਨੂੰ ਪ੍ਰੋਬਲਮ, ਖਾਸ ਕਰ ਫੀਮੇਲ ਨੂੰ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਤਾਂ ਜਿਹੜੇ ਗੋਡੇ ਬਦਲਾਣਾ ਜਿਹੜਾ ਕਿ ਇਹ ਇਹ ਤਾਂ ਪਰ ਇੱਕ ਸਰਜਰੀ ਤਰੀਕੇ ਨਾਲ ਮਿਲੇ, ਸਰਜਰੀ ਕਰਕੇ ਹੀ ਠੀਕ ਹੁੰਦਾ ਆ, ਤਾਂ ਆਯੁਰਵੈਦਿਕ ਟ੍ਰੀਟਮੈਂਟ ਨਾਲ ਕਿਸ ਤਰੀਕੇ ਨਾਲ ਤੁਸੀਂ ਠੀਕ ਕਰਦੇ ਹੋ ਇਸ ਚੀਜ਼ ਨੂੰ?
ਆਯੁਰਵੇਦ ਦੇ ਵਿੱਚ ਦੇਖੋ, ਜਿਹੜਾ ਗੋਡਿਆਂ ਦੀ ਜਿਹੜੀ ਮੇਨ ਪ੍ਰੋਬਲਮ ਆ ਰਹੀ ਆ, ਉਹਦਾ ਮੇਨ ਕਾਰਨ ਆ ਪੇਟ ਦੀਆਂ ਬਿਮਾਰੀਆਂ ਨਾਲ ਰਿਲੇਟਡ ਆ ਮੇਨ ਤਾਂ ਜੀ।
ਹੂੰ ਹੂੰ
ਜਿਹਦਾ ਜਿਵੇਂ ਵਿੱਚ ਕਬਜ਼ ਰਹਿਣੀ ਪਹਿਲਾਂ ਬੰਦੇ ਨੂੰ, ਉਸ ਤੋਂ ਬਾਅਦ ਗੈਸ, ਤੇਜ਼ਾਬ, ਐਸਿਡ ਆ, ਇਸ ਤੋਂ ਸਾਰਾ ਕੰਮ ਸਟਾਰਟ ਹੁੰਦਾ ਹੈ ਜੀ।
ਹੂੰ ਹੂੰ
ਅਨਡਾਈਜੈਸਟ ਫੂਡ ਆ ਤੇ ਇਹਦੇ ਵਿੱਚ ਜਿਹੜੀ ਤਾਂ, ਅ, ਜਦੋਂ ਮੇਨਲੀ ਜਾਣੀ ਦੇ ਵਿੱਚ ਪੇਟ ਦੀ ਖਰਾਬੀ ਹੋਣ ਦੇ ਕਾਰਨ ਸਾਈਨੋਵੀਅਲ ਫਲੂਇਡ ਘਟਦਾ ਇਹਦੇ ਵਿੱਚ। ਇਹਦੇ ਵਿੱਚ ਦੋ ਮੇਨ ਕਾਰਨ ਮੰਨੇ ਜਾਂਦੇ ਆ ਅੱਜ ਦੇ ਦੌਰ 'ਚ ਜੀ, ਇੱਕ ਆਸਟੀਓਆਰਥਰਾਈਟਸ ਤੇ ਇੱਕ ਰੂਮੈਟੋਇਡ ਆਰਥਰਾਈਟਸ।
ਹੂੰ
ਉਹਦੇ ਵਿੱਚ ਗੋਡਿਆਂ 'ਚ ਗੈਪ ਦਾ ਗੈਪ ਦਾ ਹੋਣਾ ਜੀ ਤੇ ਜਿਹੜੇ ਲੀਗਾਮੈਂਟ ਦੀ ਲੀਗਾਮੈਂਟਸ ਦੀ ਕਮੀ ਹੋ ਰਹੀ ਆ ਬਹੁਤ ਸਾਰੀ, ਲੀਗਾਮੈਂਟ ਕਾਰਟੀਲੇਜ ਘਟ ਰਹੇ ਆ।
ਹੂੰ ਹੂੰ
ਸਰ, ਇਹਦੇ ਵਿੱਚ ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੂੰਗਾ।
ਹੂੰ ਹੂੰ
ਜਿਹੜਾ ਲਾਈਫ ਸਟਾਈਲ ਚੇਂਜ ਹੋ ਗਿਆ ਮਨੁੱਖ ਦਾ, ਜਮਾਂ ਵਿਹਲੇ ਰਹਿਣ ਲੱਗ ਗਏ ਸੀ, ਉਹਦਾ ਮੇਨ ਕਾਰਨ ਇਹ ਆ ਵੀ ਉਹਦੇ ਵਿੱਚ ਜਿਵੇਂ ਇੱਕ ਹਾਰਮੋਨ ਜੋ ਬ੍ਰੇਨ ਦੇ ਵਿੱਚੋਂ ਰਿਲੀਜ਼ ਹੁੰਦਾ ਜਿਹੜਾ ਐਂਡੋਰਫਿਨ ਆ।
ਹੂੰ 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 ਠੀਕ ਹੈ ਜੀ।
ਐਂਡੋਰਫਿਨ ਨੇਚਰਲੀ ਪੇਨ ਕਿਲਰ ਆ।
ਅੱਛਾ ਜੀ।
ਪਰ ਅੱਜ ਹੋ ਕੀ ਰਿਹਾ ਏ?
ਹੂੰ ਹੂੰ ਅੱਛਾ।
ਡਾਇਨੋਰਫਿਨ ਰਿਲੀਜ਼ ਹੋ ਰਿਹਾ। ਉਹਦਾ ਕਾਰਨ ਇਹ ਆ ਵੀ ਅਸੀਂ ਅਸੀਂ ਹੱਡ ਭੰਨਵੀਂ ਮਿਹਨਤ ਨਹੀਂ ਕਰਦੇ, ਪਸੀਨਾ ਨਹੀਂ ਕੱਢਦੇ।
ਨਹੀਂ ਕੱਢਦੇ।
ਡਾਇਨੋਰਫਿਨ ਦੇ ਨਾਲ ਸਾਡੇ ਫਿਰ ਇਹੀ ਕੁਝ ਹੋਣਾ ਜੀ। ਫਿਰ ਸਾਡੇ ਵੀ ਮੰਨ ਕੇ ਚਲੋ ਗਰਦਨ ਦੇ ਵਿੱਚ ਵੀ ਪੇਨ ਹੋਣੀ ਹੈ, ਸਰਵਾਈਕਲ ਹੋਣਾ, ਬੈਕ ਪੇਨ ਹੋਣੀ, ਨੀ ਜੁਆਇੰਟ ਪੇਨ ਹੋਣੀ, ਯਾਨੀ ਬੋਡੀ ਕਿਤੇ ਵੀ ਪੇਨ ਆ, ਉਹਦਾ ਮੇਨ ਕਾਰਨ ਡਾਇਨੋਰਫਿਨ ਆ।
ਅੱਛਾ ਜੀ।
ਡਾਇਨੋਰਫਿਨ ਜਿਹੜਾ ਇੱਕ ਉਹ ਬੋਡੀ ਦੇ ਵਿੱਚੋਂ ਰਿਲੀਜ਼ ਹੋ ਰਿਹਾ ਹੈ। ਸਟ੍ਰੈਸ ਵੱਧ ਰਹੀ ਹੈ ਲੋਕਾਂ ਨੂੰ।
ਹੂੰ ਹੂੰ
ਸਟ੍ਰੈਸ ਵੀ ਮੇਨ ਕਾਰਨ ਮੰਨੀ ਜਾਂਦੀ ਹੈ, ਡਿਪਰੈਸ਼ਨ, ਸਟ੍ਰੈਸ, ਐਂਜਾਈਟੀ, ਇਹ ਮੇਨ ਕਾਰਨਾਂ ਦੇ ਵਿੱਚ ਇਹ ਵੀ ਸਾਡੇ ਜੁਆਇੰਟ ਪੇਨ ਦੇ ਵਿੱਚ ਕਿਤੇ ਨਾ ਕਿਤੇ ਮੇਨ ਕਾਰਕ।
ਕਰ ਸਕਦੇ, ਇਹਨਾਂ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ, ਪਰ ਅਜੇ
ਹੋ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਜ਼ਰੂਰ ਕਰਨਾ।
ਤਕਲੀਫ ਸਾਰੇ ਆ, ਗਰਦਨ ਆਕੜੀ ਹੋਈ ਸੀ ਮੇਰੀ ਪੂਰੀ ਹੋਈ।
ਤੇ ਅੱਖ ਦੇ ਵਿੱਚ ਜਿਹੜੀ ਚੀਜ਼ ਪੈਂਦੀ,
ਅੱਖ 'ਚ ਵੀ ਇੱਕ ਚੀਜ਼ ਪੈਂਦੀ, ਉਹ ਵੀ ਦਰਦ ਠੀਕ ਆ ਤੇ ਨਾਰਮਲ ਹੋ ਗਿਆ।
ਜਿਹੜਾ ਪੇਸ਼ੈਂਟ ਆਪਣੇ ਕੋਲੇ ਆਊਗਾ, ਮੈਂ ਤੁਹਾਨੂੰ ਇੱਥੇ ਦਾਅਵੇ ਨਾਲ ਕਹਿਣਾ ਜੀ ਵੀ ਟਾਈਮ ਲੱਗ ਸਕਦਾ ਇੱਥੇ ਤੇਰੇ ਕੋਲੇ, ਭਾਵੇਂ ਇੱਕ ਅੱਧਾ ਘੰਟਾ ਲੱਗ ਜੇ, ਘੰਟਾ ਲੱਗ ਜੇ, ਭਾਵੇਂ ਦੋ ਘੰਟੇ ਲੱਗ ਜੇ।
ਠੀਕ ਹੈ ਜੀ।
ਉਹਨੂੰ ਬਿਨਾਂ ਸਟੀਰੋਇਡ ਤੋਂ ਬਿਲਕੁਲ ਠੀਕ ਕਰਕੇ ਭੇਜਾਂਗੇ ਉਹਨੂੰ ਜੀ।
ਹਾਂਜੀ, ਫਰਕ ਆ, ਮੈਂ ਪਹਿਲੀ ਵਾਰ ਹੀ ਆਈ ਹਾਂ ਅੱਜ, ਮੈਨੂੰ ਬਹੁਤ ਫਰਕ ਪੈ ਗਿਆ।
ਦੋ ਘੰਟੇ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਉਹਦੇ ਮੂੰਹੋਂ ਬੁਲਾ ਦਿਆਂਗੇ ਵੀ ਆ ਮੈਨੂੰ ਬ- ਮੈਂ ਠੀਕ ਆ ਬਿਲਕੁਲ।
ਦਵਾਈਆਂ ਮੈਂ ਬਹੁਤ ਖਾਧੀਆਂ, ਮੈਨੂੰ ਕਈ ਸਾਲ ਹੋ ਗਏ ਦਵਾਈਆਂ ਖਾਂਦੇ। ਦਰਦ ਬਹੁਤ ਸੀ, ਜਦ ਉੱਠਦੀ ਬਹਿੰਦੀ ਸੀ ਬਹੁਤ ਔਖੀ ਉੱਠਦੀ ਸੀ।
ਇਹ ਗੋਡੇ ਸਿੱਧੇ ਨਹੀਂ ਸੀ ਹੁੰਦੇ?
ਹਾਂਜੀ, ਬਹੁਤ ਫਰਕ ਪੈ ਗਿਆ ਮੈਨੂੰ, ਅੱਜ ਹੀ ਫਰਕ ਲੱਗ
ਬਿਮਾਰੀਆਂ ਨੂੰ ਆਪਾਂ ਕਿਵੇਂ ਕੰਟਰੋਲ ਕਰ ਸਕਦੇ, ਇਹਨਾਂ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ।
ਇਹ ਡਿਸਕ ਪ੍ਰੋਬਲਮ ਸੀਗੀ ਜੀ, ਦਰਦ ਹੁੰਦਾ ਰਹਿੰਦਾ ਸੀ ਬਹੁਤ ਜ਼ਿਆਦਾ ਹੀ ਹੋ ਗਏ ਦੋ ਤਿੰਨ ਸਾਲ, ਪਰ ਹੁਣ ਜਦੋਂ ਦਾ ਤੁਹਾਡੇ ਕੋਲ ਆਉਣ ਲੱਗਿਆ ਮੈਂ ਉਦੋਂ ਦਾ ਬਹੁਤ ਫਰਕ ਪਿਆ ਹੋਇਆ ਜੀ।
ਸਾਡੀ ਜਿਹੜੀ ਮੈਡੀਸਨ ਆ, ਉਹ ਕੱਲੀ ਸਟੀਰੋਇਡ ਤੱਕ ਸੀਮਿਤ ਨਾ ਹੋਵੇ।
ਹਾਂਜੀ।
ਉਹ ਜਿਹੜੇ ਤੱਤਾਂ ਦੀ ਘਾਟ ਆ, ਉਹਨੂੰ ਪੂਰਾ ਕਰਨ ਦਾ ਦੀ ਸਮਰੱਥਾ ਰੱਖਦੀ ਹੋਵੇ।
ਕਮਰ ਦਰਦ ਜੀ ਬਹੁਤ ਫਰਕ ਪਿਆ ਹੋਇਆ ਜੀ।
ਚਰਬੀ ਵਧਣ ਦੇ ਕਰਕੇ ਸਾਡਾ ਪੇਟ ਵਧ ਰਿਹਾ ਜੀ। ਪੇਟ ਵਧਣ ਨਾਲ ਬੰਦਾ ਵੈਸੇ ਹੀ ਬੇਢਵਾ ਹੋ ਜਾਂਦਾ। ਅੱਜ ਕੱਲ੍ਹ ਫਿਜ਼ੀਕਲ ਐਕਟੀਵਿਟੀ ਬਿਲਕੁਲ ਖਤਮ ਹੋ ਚੁੱਕੀ ਆ। ਮੈਡੀਸਨ ਦੇ ਨਾਲ ਅਸੀਂ ਪੇਸ਼ੈਂਟ ਨੂੰ ਇੱਕ ਵਾਰੀ ਕਿਉਰ ਕਰ ਸਕਦੇ ਹਾਂ, ਲੰਬਾ ਸਮਾਂ ਠੀਕ ਰਹਿਣ ਦੇ ਲਈ ਉਹਨੂੰ ਐਕਸਰਸਾਈਜ਼ ਕਰਨੀ ਪੈਣੀ ਹੈ ਜੀ।
ਹਰ ਕੋਈ ਅੱਜ ਕੱਲ ਰੀੜ੍ਹ ਦੀ ਹੱਡੀ ਤੋਂ ਪਰੇਸ਼ਾਨ ਆ, ਕੋਈ ਸਰਵਾਈਕਲ ਤੋਂ ਪਰੇਸ਼ਾਨ ਆ, ਕੋਈ ਗੋਡਿਆਂ ਤੋਂ ਪਰੇਸ਼ਾਨ ਆ, ਕੋਈ ਰੀੜ੍ਹ ਦੀ ਹੱਡੀ ਤੋਂ ਪਰੇਸ਼ਾਨ ਆ। ਕਿਸੇ ਦਾ ਤਾਂ ਇਦਾਂ ਦਾ ਦਰਦ ਆ ਕਿ ਦਵਾਈਆਂ ਖਾ ਖਾ ਕੇ ਲੋਕੀ ਅੱਕ ਚੁੱਕੇ ਆ, ਖੋਖਲੇ ਹੋ ਚੁੱਕੇ ਆ, ਬੈਂਕ ਲੋਕਾਂ ਦੇ ਖੋਖਲੇ ਹੋ ਚੁੱਕੇ ਆ, ਪਰ ਆਰਾਮ ਨਹੀਂ ਆਇਆ। ਅੱਜ ਅਸੀਂ ਪਹੁੰਚੇ ਹਾਂ ਜਗਰਾਉਂ ਡਾਕਟਰ ਚਰਨਜੀਤ ਸਿੰਘ ਗਿੱਲ ਕੋਲ, ਜਿੱਥੇ ਕਿ ਇਲੈਕਟ੍ਰੋ ਹੋਮਿਓਪੈਥਿਕ ਅਤੇ ਆਯੁਰਵੈਦਿਕ ਨਾਲ ਟ੍ਰੀਟਮੈਂਟ ਕਰਦੇ ਆ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਤੁਸੀਂ ਜ- ਜਲੰਧਰ ਤੋਂ ਚੱਲ ਕੇ ਅਰੁਣ ਕੁਮਾਰ ਜੀ, ਤੁਹਾਨੂੰ ਮੋਸਟ welcome.
Sir, ਜਿੱਦਾਂ ਕਿ ਅੱਜ ਕੱਲ ਦੇਖਿਆ ਜਾ ਰਿਹਾ ਕਿ ਪਹਿਲਾਂ ਬਜ਼ੁਰਗਾਂ ਨੂੰ ਕਹਿੰਦੇ ਸੀਗੇ ਕਿ ਹਾਂ ਵੀ ਬੈਕ ਪੇਨ ਸ਼ੁਰੂ ਹੋ ਗਈ, ਰੀੜ੍ਹ ਦੀ ਹੱਡੀ ਦੀ ਦਰਦ ਸ਼ੁਰੂ ਹੋ ਗਈ, ਜਿੱਦਾਂ ਕਿ ਠੰਡ ਆ ਜਾਂਦੀ ਆ।
ਜੀ।
ਪਰ ਅੱਜ ਕੱਲ ਬੱਚਿਆਂ ਨੂੰ ਤਾਂ ਅਹ, ਔਰਤਾਂ ਨੂੰ ਬੜੀ ਜ਼ਿਆਦਾ ਪ੍ਰੋਬਲਮ ਦੇਖਣ ਨੂੰ ਮਿਲ ਰਹੀ ਹੈ। ਇਹਦਾ ਕੀ ਕਾਰਨ ਕੀ ਹੈ, ਮੁੱਖ ਕਾਰਨ ਇਹਦਾ?
ਜੋੜ ਦਰਦਾਂ ਸੰਬੰਧੀ ਜਿੰਨੀ ਵੀ ਪ੍ਰੋਬਲਮ ਆ ਰਹੀ ਹੈ ਜੀ, ਇਹਦੇ ਵਿੱਚ ਜ਼ਿਆਦਾਤਰ ਤਾਂ ਗਲਤ ਖਾਣ ਪੀਣ। ਇਹਦੇ ਮੇਨ ਕਾਰਨਾਂ ਦੇ ਵਿੱਚ ਜਿਵੇਂ ਆਪਾਂ ਦੇਖਿਆ ਜਾਂਦਾ ਜੀ ਅਰੁਣ ਕੁਮਾਰ ਜੀ, ਜਿਵੇਂ ਸੂਖਸ਼ਮ ਤੱਤਾਂ ਦੀ ਕਮੀ ਹੋ ਰਹੀ ਆ।
ਹਾਂਜੀ।
Calcium, iron, vitamin B ਬਾਰਾਂ, ਵਿਟਾਮਿਨ ਡੀ ਦੀ ਕਮੀ ਇਹਦੇ ਵਿੱਚ ਮੁੱਖ ਦੇ- ਦੇ- ਦੇਖੀ ਜਾਂਦੀ ਆ।
ਹੂੰ ਹੂੰ
ਇਹਦੇ ਨਾਲ ਨਾਲ ਗਲਤ ਖਾਣ।